ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਪਿੰਡ ਡੇਹਰੀਵਾਲ ਕਿਰਨ, ਰਣਸੀਕੇ ਤਿੱਲਾ, ਖੁਸ਼ਹਾਲਪੁਰ, ਰੱਤਾ ਅਤੇ ਸ਼ਾਹਪੁਰ ਜਾਜਨ ਦਾ ਦੌਰਾ ਕੀਤਾ ਗਿਆ। ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਆਪਣੀ ਨੇਕ ਕਮਾਈ ਦੇ ਵਿੱਚੋਂ ਅਤੇ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਆਰਥਿਕ ਸਹਾਇਤਾ ਦੇ ਚੈੱਕ ਦਿੱਤੇ ਗਏ। ਇਸ ਮੌਕੇ ਸਿਹਤ ਮੰਤਰੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਰੁਪਿੰਦਰਜੀਤ ਸੈਣੀ, ਵਧੀਕ deputy commissioner general doctor Harjinder Singh Bedi, S D M Kalanaur madam Jyotsna Singh, S D M Dera Baba Nanak doctor Aditya Sharma, S D M Fatehgarh Churian Gurminder Singh, civil surgeon doctor Jaswinder Singh ਤੋਂ ਇਲਾਵਾ ਹੋਰ ਅਧਿਕਾਰੀ ਹਾਜ਼ਰ ਸਨ। ਇਸ ਦੌਰੇ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹਨਾਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਘਰਾਂ ਦੇ ਵਿੱਚ ਵੀ ਗਏ, ਜਿਨ੍ਹਾਂ ਦੇ ਹੜ੍ਹਾਂ ਕਾਰਨ ਬਹੁਤ ਨੁਕਸਾਨ ਹੋਇਆ। ਉਹਨਾਂ ਹੜ੍ਹ ਪੀੜਤਾਂ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਪੂਰੀ ਪੰਜਾਬ ਸਰਕਾਰ ਅਤੇ ਪੰਜਾਬੀ ਇਸ ਸੰਕਟ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ। ਉਹਨਾਂ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਇਹ ਉਹਨਾਂ ਦਾ ਦੂਜਾ ਦੌਰਾ ਹੈ ਅਤੇ ਉਹ ਜਦੋਂ ਇਕੱਤੀ ਅਗਸਤ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਏ ਸਨ ਤਾਂ ਉਹਨਾਂ ਨੂੰ ਕਈ ਪਰਿਵਾਰ ਮਿਲੇ ਸਨ, ਜਿਨ੍ਹਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਗਏ ਸਨ ਤੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਸੀ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਵੱਲੋਂ ਆਪਣੇ ਦੋਸਤਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਦੀ ਆਰਥਿਕ ਮਦਦ ਵੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅੱਜ ਉਹਨਾਂ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਦਸ ਚੈੱਕ ਦਿੱਤੇ ਗਏ ਨੇ, ਜਦ ਕਿ ਬੀਤੇ ਕੱਲ੍ਹ ਪਠਾਨਕੋਟ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਵੀ ਦਸ ਪਰਿਵਾਰਾਂ ਨੂੰ ਪੰਜ ਲੱਖ ਰੁਪਏ ਦੀ ਸਹਾਇਤਾ ਦਿੱਤੀ ਗਈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ।
ਅਸੀਂ ਸਾਰੇ ਡਾਕਟਰੀ ਸਹਾਇਤਾ ਵੀ ਕਰਾਂਗੇ ਜੀ, ਦਵਾਈਆਂ ਦੇਵਾਂਗੇ, ਮੇਰੀਆਂ ਭੈਣਾਂ ਵਾਸਤੇ ਸੈਨੀਟਰੀ ਨੈਪਕਿਨ ਚਾਹੀਦੇ ਹੁੰਦੇ ਉਹ ਵੀ ਦੇਵਾਂਗੇ ਜੀ, ਮੱਛਰਦਾਨੀ, ਮੱਛਰ ਦੀ ਬਚਾਉਣ ਦੀ ਦਵਾਈ ਜੀ। ਕਿਸੇ ਨੂੰ ਰੱਬ ਨਾ ਕਰੇ, ਇਹ ਨੰਬਰ ਨੋਟ ਕਰ ਲਓ ਜੀ, ਇੱਕ ਸੌ ਚਾਰ ਨੰਬਰ ਹੈ ਜੀ। ਇਹ ਸਾਡੇ ਮਹਿਕਮੇ ਦੀ ਐਮਰਜੈਂਸੀ ਹੈ, ਮੈਂ ਨਵੀਂ ਕਿਹਾ ਵੀ ਇਹਨੂੰ ਇਹਨੂੰ ਕਰੋ ਇੱਕ ਸੌ ਚਾਰ ਨੰਬਰ। ਰੱਬ ਨਾ ਕਰੇ ਕਿਸੇ ਨੂੰ ਸੱਪ ਡਸ ਜਾਏ, ਤੁਹਾਡੇ ਗੁਰਦਾਸਪੁਰ 'ਚ ਬਹੁਤ ਡੱਸਿਆ ਜੀ, ਸਭ ਤੋਂ ਜ਼ਿਆਦਾ ਸੈਂਤੀ ਬੰਦੇ। ਅੱਜ ਕੱਲ੍ਹ ਬਚਾਅ ਰੱਖਣਾ ਜੀ, ਹੱਥ 'ਚ ਸੋਟੀ ਰੱਖੋ ਦਿਨੇ, ਰਾਤ ਨੂੰ ਟਾਰਚ ਵੀ ਰੱਖੋ, ਬਚਾਅ ਰੱਖੋ। ਜੇ ਹੋ ਜਾਏ ਤਾਂ ਘਬਰਾਉਣਾ ਨਹੀਂ ਹੈ, ਉਹਨੂੰ ਬੰਦੇ ਨੂੰ ਚੱਕ ਕੇ ਸਾਡੇ ਨੀਅਰੈਸਟ ਹਸਪਤਾਲ 'ਚ ਪਹੁੰਚ ਦਿਓ। ਇੱਕ ਸੌ ਚਾਰ ਨੰਬਰ 'ਤੇ ਕਾਲ ਕਰ ਦਿਓ, ਦਸ ਦਸ ਮਿੰਟ 'ਚ ਟੈਲੀਫੋਨ ਆ ਜਾਊਗਾ, ਅੱਧੇ ਘੰਟੇ 'ਚ ਐਂਬੂਲੈਂਸ ਆ ਕੇ ਲੈ ਜਾਏਗੀ, ਇਲਾਜ ਕਰਕੇ ਠੀਕ ਕਰਕੇ ਘਰੇ ਛੱਡ ਕੇ ਜਾਵਾਂਗੇ ਜੀ। ਮੌਤ ਨਹੀਂ, ਵਾਹਿਗੁਰੂ ਤੋਂ ਡਰ ਕੇ ਕਹਿ ਰਿਹਾ ਜੀ ਮੈਂ, ਮੌਤ ਨਹੀਂ ਹੁੰਦੀ ਜੀ। ਇਸੇ ਤਰ੍ਹਾਂ ਕੋਈ ਔਰਤ ਮੇਰੀ ਭੈਣ ਪ੍ਰੈਗਨੈਂਟ ਹੈ, ਅਸੀਂ ਬੇੜੀਆਂ ਤੇ ਵੀ ਲੈ ਕੇ ਆਏ ਹਾਂ। ਇੱਕ ਮੁੰਡੇ ਦੇ ਗੁਰਦੇ ਫੇਲ ਸੀ ਅੰਮ੍ਰਿਤਸਰ ਦੇ ਵਿੱਚ, ਤੁਸੀਂ ਦੇਖਿਆ ਹੁਣ ਉਹਨੂੰ ਕਿਸ਼ਤੀ ਤੇ ਲਿਆ ਕੇ ਉਹਨੂੰ ਹਸਪਤਾਲ 'ਚ ਦਾਖਲ ਕਰਾਇਆ। ਕੋਈ ਬਿਮਾਰੀ ਹੋਵੇ, ਸਾਰੀ ਬਿਮਾਰੀ ਦਾ ਫ੍ਰੀ ਇਲਾਜ ਕਰਾਂਗੇ ਜੀ। ਸੋ ਜੋ ਸਾਡੇ ਕੋਲੋਂ ਬਣਦਾ ਸਰਦਾ, ਅਸੀਂ ਕਮੇਟੀਆਂ ਬਣਾਤੀਆਂ ਜੀ। ਅੱਜ ਸਾਡੀ ਰੋਜ਼ ਮੀਟਿੰਗ ਹੁੰਦੀ ਹੈ ਜੀ ਸਵੇਰੇ ਸ਼ਾਮੀ, ਜਿਹਦੇ 'ਚ ਪੰਚਾਇਤ ਦਾ ਮਹਿਕਮਾ ਵੀ ਆ, ਪੀਣ ਵਾਲੇ ਪਾਣੀ ਦਾ ਵਾਟਰ ਸਪਲਾਈ ਸੈਨੀਟੇਸ਼ਨ ਵੀ ਹੈ, ਸ਼ਹਿਰਾਂ ਦੀਆਂ ਕਮੇਟੀਆਂ ਦੇ ਮਹਿਕਮੇ ਵੀ, ਸਾਰੇ ਜਣੇ ਮਿਲ ਕੇ ਅਸੀਂ ਪਿੰਡਾਂ ਵਿੱਚ ਸਫਾਈ ਕਰਨੀ ਹੈ ਜੀ। ਸ਼ਾਮ ਨੂੰ ਘਰੇ ਜਾ ਕੇ ਹੱਥ ਮੂੰਹ ਧੋ ਕੇ ਸਰ੍ਹੋਂ ਦਾ ਤੇਲ ਲਾ ਲਓ, ਪੈਰਾਂ ਦੀਆਂ ਉਂਗਲੀਆਂ ਵਿੱਚ ਖਾਸ ਕਰਕੇ ਨਹੀਂ ਹੋਏਗੀ ਇਨਫੈਕਸ਼ਨ। ਹੋਏਗੀ ਤਾਂ ਸਾਡੇ ਕੋਲੇ ਦਵਾਈਆਂ ਵਾਧੂ, ਦਵਾਈ ਨਹੀਂ ਮੁੱਕਣ ਦਿੰਦੇ। ਐਂਬੂਲੈਂਸਾਂ ਦੀ ਘਾਟ ਮੈਨੂੰ ਦੱਸੀ ਆ, ਐਂਬੂਲੈਂਸ ਮੈਂ ਭੇਜ ਦੂੰਗਾ, ਜਿੰਨੀਆਂ ਪੰਜ ਕਹੋਗੇ ਪੰਜ ਭੇਜੂੰਗਾ, ਦਸ ਕਹੋਗੇ ਦਸ ਭੇਜੂੰਗਾ, ਸਟਾਫ ਭੇਜੂੰਗਾ, ਦਵਾਈਆਂ ਭੇਜੂੰਗਾ, ਕੋਈ ਦਿੱਕਤ ਨਹੀਂ ਹੈ ਜੀ। ਹਰ ਹੀਲਾ ਵਸੀਲਾ ਕਰਾਂਗੇ ਜੀ ਤੁਹਾਡਾ ਘਰ ਨੂੰ ਬਣਾਉਣ ਦਾ, ਘਰ ਦਾ ਸਮਾਨ ਪੁਰਾਣ ਦਾ, ਅਗਲੀ ਫਸਲ ਬੀਜਣ ਦਾ। ਮੈਨੂੰ ਬੜੀ ਖੁਸ਼ੀ ਹੈ ਜੀ, ਇੱਕ ਸਾਡੇ ਜਿਹੜੀ ਜਿੰਨੀਆਂ ਕਿਸਾਨ ਯੂਨੀਅਨ ਹੈ, ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ, ਅਸੀਂ ਤੁਹਾਡੇ ਟਰੈਕਟਰ ਲੈ ਕੇ ਆਵਾਂਗੇ, ਖੇਤ ਵੀ ਠੀਕ ਕਰਾਂਗੇ, ਬੀਜ ਵੀ ਲੈ ਕੇ ਆਵਾਂਗੇ, ਖਾਦ ਵੀ ਲੈ ਕੇ ਆਵਾਂਗੇ, ਤੁਹਾਡੀ ਫਸਲ ਬੀਜ ਕੇ ਜਾਵਾਂਗੇ। ਆਹ ਕੁਛ ਕਰਨ ਦੀ ਲੋੜ ਹੈ ਜੀ ਇਸ ਵੇਲੇ, ਔਰ ਸਾਰੇ ਕਰ ਰਹੇ ਆ, ਐਨ ਆਰ I ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਜਿਹੜੇ ਦਾਨੀ ਸੱਜਣ ਹੈ, ਔਰ ਆਪਣੇ ਸਟਾਫ ਦਾ ਆ ਜਿਹੜੇ ਕਿਸ਼ਤੀਆਂ ਤੇ ਜਾ ਕੇ ਲੋਕਾਂ ਦਾ ਇਲਾਜ ਕਰਦੇ ਆ। ਅਸੀਂ ਦਵਾਈ ਖੋਣੋਂ ਕਿਸੇ ਨੂੰ ਉਹ ਨਹੀਂ ਹੋਣ ਦਿਆਂਗੇ, ਤੰਗ ਨਹੀਂ ਹੋਣ ਦਿਆਂਗੇ। ਇਹਨਾਂ ਬੱਚੇ ਬੱਚਿਆਂ ਦਾ ਜਿਹੜਾ ਮੇਰਾ ਪਰਿਵਾਰ ਦੀ ਤਰ੍ਹਾਂ ਮੈਡੀਕਲ ਵਾਲੇ ਸਟਾਫ ਹੈ, ਜਿੰਨਾ ਵੀ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਤੱਕ ਸਾਰੇ ਤੁਹਾਡੀ ਸੇਵਾ 'ਚ ਲੱਗੇ ਹੋਏ ਆ ਜੀ। ਤੇ ਅਸੀਂ ਹਾਜ਼ਰ ਆ ਜੀ ਤੁਹਾਡੇ ਵਾਸਤੇ ਜਿੰਨੇ ਜੋਗੇ ਹੈਗੇ ਆ। ਤੁਹਾਨੂੰ ਤੁਹਾਡੇ ਪੈਰਾਂ ਸਿਰ ਖੜੇ ਹੋ ਕੇ, ਤੁਹਾਡੇ ਖੇਤ 'ਚ ਦੁਬਾਰਾ ਲਹਿਲਹਾਉਂਦੀਆਂ ਫਸਲਾਂ ਦੇਖ ਕੇ, ਤੁਹਾਡਾ ਹੱਸਦਾ ਵਸਦਾ ਘਰ ਦੇਖ ਕੇ ਫਿਰ ਸਾਡੇ ਮਨ ਨੂੰ ਚੈਨ ਆਏਗੀ, ਫਿਰ ਅਸੀਂ ਚੈਨ ਦੀ ਨੀਂਦ ਸੌਵਾਂਗੇ। ਉਨੀ ਦੇਰ ਅਸੀਂ ਦਿਨ ਰਾਤ ਤੁਹਾਡੇ ਵਿੱਚ ਹੈ। ਮੈਂ ਦੂਜੀ ਵਾਰੀ ਆਇਆ, ਤੀਜੀ ਵਾਰ ਵੀ ਆਉਂਗਾ, ਚੌਥੀ ਵਾਰ ਵੀ ਆਉਂਗਾ, ਜਗ੍ਹਾ ਜਗ੍ਹਾ ਜਾਊਂਗਾ, ਜਾ ਕੇ ਹਾਲਾਤ ਦੇਖੂੰਗਾ, ਔਰ ਜਦੋਂ ਵੀ ਆਊਂਗਾ ਮੇਰੇ ਜਿੰਨੇ ਵੀ ਮੇਰੇ ਭਰਾ ਜਿਹੜਾ ਕੋਈ ਭੇਜਣਗੇ, ਜਿਹੜੇ ਲੋੜਵੰਦ ਤੱਕ ਉਹਨਾਂ ਤੱਕ ਪਹੁੰਚਾਵਾਂਗੇ। ਸਰਵੇ ਹੋ ਜਾਣਗੇ ਜੀ, ਫਸਲ ਦਾ ਖਰਾਬਾ ਆਏਗਾ, ਘਰ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਪੈਸੇ ਆਣਗੇ, ਸਮਾਨ ਦੇ ਆਣਗੇ, ਸਮਾਨ ਆਏਗਾ, ਜਿਹੜਾ ਤੁਹਾਡਾ ਪਸ਼ੂ ਮਰਿਆ ਉਹਦੇ ਪੈਸੇ ਆਣਗੇ। ਹਰ ਚੀਜ਼ ਦੇ ਵਿੱਚ ਜਿਹੜੀ ਹੈਗੀ ਅਸੀਂ ਵੱਧ ਤੋਂ ਵੱਧ ਕਰਾਂਗੇ ਕੋਸ਼ਿਸ਼। ਇਹੀ ਗੱਲ ਸੀ ਜੀ, ਪੈਸੇ ਪਏ ਹੋਏ ਆਪਣੇ ਕੋਲੇ। ਸੋ ਇਹ ਸਾਡੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ, ਯੂਨਾਈਟਿਡ ਸਿੱਖਸ ਹੈ ਜੀ, ਡਿਵਾਈਨ ਓਂਕਾਰ ਮਿਸ਼ਨ ਹੈ, ਖਾਲਸਾ ਏਡ ਹੈ, ਹੋਰ ਵੀ ਬਹੁਤ ਸਾਰੇ ਆ ਸਾਡੇ ਸਾਹਨੀ ਸਾਹਿਬ, ਸੰਜੀਵ ਅਰੋੜਾ ਜੀ ਸਾਡੇ ਮੈਂਬਰ ਆਫ ਪਾਰਲੀਮੈਂਟ, ਉਹ ਕਹਿੰਦੇ ਡਾਕਟਰ ਸਾਹਿਬ ਪੈਸੇ ਸਾਤੋਂ ਲਓ, ਕਿਸੇ ਨੂੰ ਤੰਗ ਨਹੀਂ ਹੋਣ ਦੇਣਾ। ਕੋਈ ਬੰਦਾ ਇਹ ਨਾ ਸੋਚੇ ਵੀ ਮੈਂ ਬੇਸਹਾਰਾ, ਵੀ ਉਹ ਉਹ ਬੰਦਾ ਮਤਲਬ ਮਹਿਸੂਸ ਨਾ ਕਰੇ ਵੀ ਮੇਰੇ ਮੇਰਾ ਕੋਈ ਸਹਾਰਾ ਨਹੀਂ, ਮੈਂ ਹੁਣ ਕਰਾਂ ਤੇ ਕੀ ਕਰਾਂ, ਕਿੱਥੇ ਜਾਵਾਂ। ਤੁਹਾਡੇ ਭਰਾ ਤੁਹਾਡੇ ਨਾਲ ਖੜੇ ਆ ਜੀ, ਸਾਰਾ ਸਾਰੇ ਹਰ ਪੰਜਾਬੀ ਤੁਹਾਡੇ ਦੁੱਖ ਵਿੱਚ ਸ਼ਾਮਲ ਹੈ, ਤੇ ਵਾਹਿਗੁਰੂ ਤੁਹਾਨੂੰ ਇਸੇ ਤਰ੍ਹਾਂ ਜਿਹੜੀ ਹੈਗੀ ਹਿੰਮਤ ਦਿੰਦਾ ਰਹੇ, ਚੜ੍ਹਦੀ ਕਲਾ 'ਚ ਰੱਖੇ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.